ਪਟਿਆਲਾ ਆਪ ਜੀ ਨੂੰ ਸੰਬੋਧਨ ਕਰ ਰਿਹਾ ਹਾਂ।
ਸਰ, ਜਿਹੜੇ ਐਡਮਿਸ਼ਨ ਸ਼ੁਰੂ ਹੋਈ ਹੈ, ਕਦੋਂ ਤੋਂ ਕਦੋਂ ਤੱਕ ਪ੍ਰੋਸੈਸ ਚੱਲਣਾ ਹੈ ਅਤੇ ਕੋਈ ਨਵੇਂ ਕੋਰਸ ਹੈ ਜਾਂ ਕੋਈ ਹੋਰ ਲਾਗੂ ਕੀਤੇ ਆ ਉੱਥੇ 2020 ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ ਬਾਰੇ ਦੱਸੋ ਜੀ, BA 'ਚ ਕੀ ਬਦਲਾਅ ਹੈ?
ਇਸ ਸਾਲ ਜਿਹੜੇ 2024-25 ਦਾ ਸੈਸ਼ਨ ਹੈ, ਇਹਦੇ ਵਿੱਚ ਜਿੰਨੀਆਂ ਵੀ ਐਡਮਿਸ਼ਨਸ ਐਂਟਰੀ ਲੈਵਲ ਦੀਆਂ ਕਲਾਸਿਸ ਦੇ ਵਿੱਚ ਫਸਟ ਈਅਰ ਦੇ ਵਿੱਚ ਹੋਈਆਂ ਨੇ, ਜਿਹੜੀਆਂ ਕਿ BA, BCom ਅਤੇ BSc, ਉਹਦੇ ਵਿੱਚ ਜਿਹੜੀ ਐਡਮਿਸ਼ਨ ਹੋਣੀ ਹੈ ਉਹ ਨਿਊ ਐਜੂਕੇਸ਼ਨ ਪਾਲਿਸੀ 2020 ਜਿਹੜੀ ਹੈ ਡਿਪਾਰਟਮੈਂਟ ਆਫ ਹਾਇਰ ਐਜੂਕੇਸ਼ਨ ਪੰਜਾਬ ਸਰਕਾਰ ਵੱਲੋਂ ਇਹ ਲਾਗੂ ਕੀਤੀ ਗਈ ਹੈ ਪੰਜਾਬੀ ਯੂਨੀਵਰਸਿਟੀ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਔਰ ਪੰਜਾਬ ਯੂਨੀਵਰਸਿਟੀ ਦੇ ਵਿੱਚ। ਸੋ ਇਹ ਜਿਹੜੇ ਕੋਰਸ ਨੇ, ਇਹਨਾਂ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਇਹ 4 ਸਾਲ ਦੇ ਕੋਰਸ ਨੇ। ਇਸ ਵਾਰੀ ਫਸਟ ਈਅਰ ਦਾ ਜਿਹੜਾ ਹੈ ਉਹ ਦਾਖਲਾ ਕੀਤਾ ਜਾਏਗਾ। ਇਹਦੇ ਵਿੱਚ ਜਿਹੜਾ ਐਕੈਡੈਮਿਕਸ ਦੀ ਗੱਲ ਕਰੀਏ, ਜਿਹੜੇ ਵਿਦਿਆਰਥੀ ਕੁਛ ਚਾਰ ਜਾਂ ਪੰਜ ਪੇਪਰ ਉਹਨਾਂ ਦੇ ਕੰਪਲਸਰੀ ਨੇ, ਉਹਦੇ ਨਾਲ ਕੁਛ ਕਿੱਤਾ ਮੁਖੀ ਕੋਰਸਿਸ ਵੀ ਜਿਹੜੇ ਉਹ ਨਾਲ ਜੋੜੇ ਗਏ ਨੇ ਉਹਨਾਂ ਦੀ ਜਿਹੜੀ ਸਕਿੱਲ ਨੂੰ ਐਨਹਾਂਸ ਕਰਨ ਵਾਸਤੇ। ਤੋ ਟੋਟਲ ਇੱਕ ਵਿਦਿਆਰਥੀ ਅੱਠ ਜਿਹੜੇ ਪੇਪਰ ਇਹ ਪੜ੍ਹੇਗਾ, ਕੁਛ ਉਹਦੇ 'ਚ ਮੇਜਰ ਹੋਣਗੇ, ਕੁਛ ਉਹਦੇ 'ਚ ਮਾਈਨਰ ਹੋਣਗੇ। ਤਾਂ ਇਹ ਕੋਰਸ ਜਿਹੜਾ 4 ਸਾਲ ਵਾਸਤੇ ਚੱਲੇਗਾ। ਸੋ ਇਹਦੇ ਵਿੱਚ ਜਿਹੜੀ NEP ਦੀ ਇੱਕ ਹੋਰ ਪਾਲਿਸੀ ਹੈ ਕਿ ਮਲਟੀਪਲ ਐਂਟਰੀ ਅਤੇ ਮਲਟੀਪਲ ਐਗਜ਼ਿਟ ਸਿਸਟਮ ਜਿਹੜਾ ਹੈ ਉਹ ਵਿਦਿਆਰਥੀਆਂ ਵਾਸਤੇ ਅਵੇਲੇਬਲ ਹੋਏਗਾ। ਇਹ ਹੈ ਕਿ ਜਿਹੜਾ ਵਿਦਿਆਰਥੀ ਫਸਟ ਈਅਰ ਦੇ ਵਿੱਚ ਦਾਖਲਾ ਲੈਂਦਾ ਹੈ, ਜੇ ਉਹ ਫਸਟ ਈਅਰ ਕੰਪਲੀਟ ਕਰਕੇ ਕੋਰਸ ਛੱਡਣਾ ਚਾਹੁੰਦਾ ਹੈ ਜਾਂ ਕੋਈ ਉਹਨੂੰ ਹੋਰ ਕੋਈ ਘਰੇਲੂ ਕਾਰਨਾਂ ਕਰਕੇ ਜਾਂ ਕੋਈ ਜੋਬ ਕਰਕੇ ਉਹਨੂੰ ਕੋਰਸ ਛੱਡਣਾ ਪੈ ਰਿਹਾ, ਤਾਂ ਉਹ ਇੱਕ ਸਾਲ ਬਾਅਦ ਆਪਣਾ ਸਰਟੀਫਿਕੇਟ ਕੋਰਸ, ਉਹਨੂੰ ਸਰਟੀਫਿਕੇਟ ਜਿਹੜਾ ਹੈ ਉਹ ਮਿਲ ਜਾਏਗਾ। ਜੇ ਵਿਦਿਆਰਥੀ 2 ਸਾਲ ਦਾ ਕੋਰਸ ਪੂਰਾ ਕਰਕੇ ਨਿਕਲਣਾ ਚਾਹੁੰਦਾ ਹੈ ਤਾਂ ਉਹਨੂੰ ਉਸ ਦਾ ਡਿਪਲੋਮਾ ਮਿਲ ਜਾਏਗਾ। ਜੇ ਵਿਦਿਆਰਥੀ 3 ਸਾਲ ਕੰਪਲੀਟ ਕਰਕੇ ਨਿਕਲਣਾ ਚਾਹੁੰਦਾ ਹੈ ਤਾਂ ਉਹਨੂੰ ਡਿਗਰੀ ਮਿਲ ਜਾਏਗੀ। ਜੇ ਉਸ ਤੋਂ ਬਾਅਦ 4 ਸਾਲ ਦਾ ਕੋਰਸ ਪੂਰਾ ਕਰਕੇ ਉਹ ਐਗਜ਼ਿਟ ਹੋਏਗਾ ਕੰਪਲੀਟ ਕਰਕੇ, ਤਾਂ ਉਹਨੂੰ ਜਿਹੜਾ ਹੈ ਆਨਰਸ ਦੀ ਜਿਹੜੀ ਉਹ ਡਿਗਰੀ, ਕੰਪਲੀਟ ਆਨਰਸ ਦੀ ਡਿਗਰੀ ਉਸ ਸਬਜੈਕਟ ਦੇ ਵਿੱਚ ਦਿੱਤੀ ਜਾਏਗੀ। ਇਹਦੇ ਵਿੱਚ ਕੁਛ ਮਲਟੀ ਡਿਸਪਲਨਰੀ ਕੋਰਸਿਸ ਨੇ, ਕੁਛ ਸਿੰਗਲ ਮੇਜਰ ਵਾਲੇ ਕੋਰਸਿਸ ਨੇ। ਤੋ ਇਸ ਕੋਰਸ ਦੀਆਂ ਜਿਹੜੀਆਂ ਇਹ ਵਿਸ਼ੇਸ਼ਤਾਵਾਂ ਹਨ, ਇਹ 4 ਸਾਲ ਵਾਸਤੇ ਲਗਾਤਾਰ ਚੱਲਣਗੇ ਔਰ ਇਸ ਸਾਲ ਤੋਂ ਜਿਹੜਾ ਹੈ ਸਰਕਾਰ ਨੇ ਔਰ ਪੰਜਾਬ ਯੂਨੀਵਰਸਿਟੀਆਂ ਨੇ ਜਿਹੜੀਆਂ ਇਹ ਕੋਰਸ ਚਲਾਏ ਹਨ। ਹੁਣ ਜਿਹੜੇ ਪੁਰਾਣੇ ਕੋਰਸ ਜਿਹੜਾ ਚੱਲ ਰਿਹਾ ਹੈ ਉਹ ਐਜ਼ it is ਦੇ ਵਿੱਚ ਚੱਲੇਗਾ। ਜਦੋਂ ਉਹ ਕਲਾਸਾਂ ਜਿਵੇਂ ਫਸਟ ਈਅਰ ਸੈਕਿੰਡ ਈਅਰ ਚਲਾ ਗਿਆ, ਸੈਕਿੰਡ ਈਅਰ ਵਾਲਾ ਥਰਡ ਈਅਰ 'ਚ, ਉਹ ਪੁਰਾਣੇ ਸਿਸਟਮ ਨਾਲ ਹੀ ਚੱਲੇਗਾ। ਜਿਹੜੇ ਬੱਚੇ ਇਸ ਸਾਲ ਦਾਖਲਾ ਲੈਣਗੇ, ਉਹਨਾਂ ਵਾਸਤੇ 4 ਸਾਲ ਦੇ ਜਿਹੜੇ ਹੈ ਇਹ ਕੋਰਸ ਹਨ ਅਤੇ ਮਲਟੀਪਲ ਐਂਟਰੀ ਵੀ ਹੈ। ਵਿਦਿਆਰਥੀ ਸਪੋਜ਼ ਕਰੋ ਫਸਟ ਈਅਰ ਤੋਂ ਬਾਅਦ ਕਿਸੇ ਕਾਰਨ ਨਹੀਂ ਆ ਸਕਿਆ ਜਾਂ 2 ਸਾਲ ਬਾਅਦ ਉਹਨੂੰ ਨੌਕਰੀ ਛੱਡਣੀ ਪੈ ਗਈ ਜਾਂ ਜੋਬ ਛੱਡਣੀ ਪੈ ਗਈ ਜਾਂ ਵਟਐਵਰ ਕੁਛ ਵੀ ਹੈ, ਉਹ ਆਪਣੀ ਦੁਬਾਰਾ ਕੰਟੀਨਿਊ ਕਰ ਸਕਦਾ ਹੈ। ਇਹਦੇ ਵਿੱਚ ਇੱਕ ਐਕੈਡੈਮਿਕ ਬੈਂਕ ਆਫ ਕ੍ਰੈਡਿਟਸ ਵਿਦਿਆਰਥੀਆਂ ਦਾ ਅਕਾਊਂਟ ਖੁੱਲ੍ਹੇਗਾ, ਉਹਦੇ ਵਿੱਚ ਵਿਦਿਆਰਥੀਆਂ ਦੇ ਕ੍ਰੈਡਿਟ ਜਿਹੜੇ ਜਮ੍ਹਾਂ ਹੋਈ ਜਾਣਗੇ।
ਸੋ ਇੱਕ ਪਾਰਟੀਕੂਲਰ ਕਲਾਸ ਨੂੰ ਜਾਂ ਸਰਟੀਫਿਕੇਟ ਹਾਸਲ ਕਰਨ ਵਾਸਤੇ ਉਹਨੂੰ ਕ੍ਰੈਡਿਟਸ ਦੀ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਆ, ਉਹ ਪੂਰੀ ਕਰਨੀ ਪਏਗੀ। ਉਹਨੂੰ ਕ੍ਰੈਡਿਟਸ ਅਰਨ ਕਰਨੇ ਪੈਣਗੇ। ਜਦੋਂ ਉਹ ਪੂਰੇ ਕ੍ਰੈਡਿਟ ਅਰਨ ਕਰ ਲਏਗਾ, ਉਹਨੂੰ ਉਹਦੇ ਅਕੋਰਡਿੰਗਲੀ ਸਰਟੀਫਿਕੇਟ ਮਿਲ ਸਕਦਾ ਹੈ, ਡਿਪਲੋਮਾ ਮਿਲ ਸਕਦਾ ਹੈ, ਡਿਗਰੀ ਮਿਲ ਸਕਦੀ ਹੈ ਅਤੇ ਆਨਰਸ ਦੀ ਡਿਗਰੀ ਮਿਲ ਸਕਦੀ ਹੈ। ਇਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਇਸ ਸਾਲ ਦੇ ਉੱਤੋਂ 24-25 ਦੇ ਸੈਸ਼ਨ ਤੋਂ ਚੱਲੇਗੀ। ਜੇ ਅਸੀਂ ਸਰਕਾਰੀ ਮਹਿੰਦਰਾ ਕਾਲਜ ਦੀ ਗੱਲ ਕਰੀਏ ਤਾਂ ਸਾਡੇ ਕਾਲਜ ਦੇ ਵਿੱਚ ਵੀ ਇਹ ਸਾਰੇ ਕੋਰਸਸ ਅਸੀਂ ਜਿਹੜੀ ਨਵੀਂ ਤਰੀਕੇ ਦੇ ਨਾਲ ਜਿਹੜੇ ਚੱਲਣੇ ਨੇ, ਉਹਨਾਂ ਦੇ ਵਿੱਚ ਸਾਡੀਆਂ ਐਡਮਿਸ਼ਨਸ ਚੱਲ ਰਹੀਆਂ ਹਨ। ਸਰਕਾਰੀ ਪੋਰਟਲ ਦੇ ਉੱਤੇ ਵਿਦਿਆਰਥੀਆਂ ਨੇ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹਨਾਂ ਦੀ ਮੈਰਿਟ ਲਿਸਟ ਡਿਸਪਲੇ ਹੋ ਚੁੱਕੀ ਹੈ। 10 ਤਰੀਕ ਤੋਂ ਅਸੀਂ ਫਿਜ਼ੀਕਲ ਵੈਰੀਫਿਕੇਸ਼ਨ ਸਾਰੇ ਕਾਲਜਿਸ ਨੇ ਕਰਨੀ ਹੈ। ਉਦੋਂ ਬੱਚਿਆਂ ਨੂੰ ਫਿਰ ਉਹਨਾਂ ਦੇ ਓਰੀਜਨਲ ਸਰਟੀਫਿਕੇਟ ਵਗੈਰਾ ਦੇਖ ਕੇ ਔਰ ਵਿਦਿਆਰਥੀਆਂ ਨੂੰ ਅਸੀਂ ਐਡਮਿਸ਼ਨ, ਉਹਨਾਂ ਨੂੰ ਫੀਸ ਭਰਵਾਵਾਂਗੇ। ਤਾਂ ਹੋਪਫੁਲੀ ਅਸੀਂ 5-7 ਦਿਨ ਦੇ ਵਿੱਚ ਹੀ ਇਹ ਸਾਰੀ ਪ੍ਰੋਸੈਸ ਕੰਪਲੀਟ ਕਰ ਲਵਾਂਗੇ ਅਤੇ ਸਾਡੀਆਂ ਕਲਾਸਾਂ ਜਿਹੜੀਆਂ 20 ਜੁਲਾਈ ਤੋਂ ਤਕਰੀਬਨ ਜਿਹੜੀਆਂ ਸਾਡੀਆਂ ਇਹ ਕਲਾਸਿਸ। ਪਟਿਆਲਾ ਆਪ ਜੀ ਨੂੰ ਸੰਬੋਧਨ ਕਰ ਰਿਹਾ ਹਾਂ।
ਸਰ, ਜਿਹੜੇ ਐਡਮਿਸ਼ਨ ਸ਼ੁਰੂ ਹੋਈ ਹੈ, ਕਦੋਂ ਤੋਂ ਕਦੋਂ ਤੱਕ ਪ੍ਰੋਸੈਸ ਚੱਲਣਾ ਹੈ ਅਤੇ ਕੋਈ ਨਵੇਂ ਕੋਰਸ ਹੈ ਜਾਂ ਕੋਈ ਹੋਰ ਲਾਗੂ ਕੀਤੇ ਆ, ਉਸ 'ਤੇ 2020 ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ ਬਾਰੇ ਦੱਸੋ ਜੀ, ਬੀਏ 'ਚ ਕੀ ਬਦਲਾਅ ਹੈ?
ਇਸ ਸਾਲ ਜਿਹੜੇ 2024-25 ਦਾ ਸੈਸ਼ਨ ਹੈ, ਇਹਦੇ ਵਿੱਚ ਜਿੰਨੀਆਂ ਵੀ ਐਡਮਿਸ਼ਨਸ ਐਂਟਰੀ ਲੈਵਲ ਦੀਆਂ ਕਲਾਸਿਸ ਦੇ ਵਿੱਚ ਫਸਟ ਈਅਰ ਦੇ ਵਿੱਚ ਹੋਈਆਂ ਨੇ, ਜਿਹੜੀਆਂ ਕਿ BA, BCom ਅਤੇ BSc, ਉਹਦੇ ਵਿੱਚ ਜਿਹੜੀ ਐਡਮਿਸ਼ਨ ਹੋਣੀ ਹੈ, ਉਹ ਨਿਊ ਐਜੂਕੇਸ਼ਨ ਪਾਲਿਸੀ 2020 ਜਿਹੜੀ ਹੈ ਡਿਪਾਰਟਮੈਂਟ ਆਫ ਹਾਇਰ ਐਜੂਕੇਸ਼ਨ ਪੰਜਾਬ ਸਰਕਾਰ ਵੱਲੋਂ ਇਹ ਲਾਗੂ ਕੀਤੀ ਗਈ ਹੈ ਪੰਜਾਬੀ ਯੂਨੀਵਰਸਿਟੀ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਔਰ ਪੰਜਾਬ ਯੂਨੀਵਰਸਿਟੀ ਦੇ ਵਿੱਚ। ਸੋ ਇਹ ਜਿਹੜੇ ਕੋਰਸ ਨੇ, ਇਹਨਾਂ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਇਹ 4 ਸਾਲ ਦੇ ਕੋਰਸ ਨੇ। ਇਸ ਵਾਰੀ ਫਸਟ ਈਅਰ ਦਾ ਜਿਹੜਾ ਹੈ ਉਹ ਦਾਖਲਾ ਕੀਤਾ ਜਾਏਗਾ। ਇਹਦੇ ਵਿੱਚ ਜਿਹੜਾ ਐਕੈਡੈਮਿਕਸ ਦੀ ਗੱਲ ਕਰੀਏ, ਜਿਹੜੇ ਵਿਦਿਆਰਥੀ ਕੁਛ ਚਾਰ ਜਾਂ ਪੰਜ ਪੇਪਰ ਉਹਨਾਂ ਦੇ ਕੰਪਲਸਰੀ ਨੇ, ਉਹਦੇ ਨਾਲ ਕੁਛ ਕਿੱਤਾ ਮੁਖੀ ਕੋਰਸਿਸ ਵੀ ਜਿਹੜੇ ਉਹ ਨਾਲ ਜੋੜੇ ਗਏ ਨੇ ਉਹਨਾਂ ਦੀ ਜਿਹੜੀ ਸਕਿੱਲ ਨੂੰ ਐਨਹਾਂਸ ਕਰਨ ਵਾਸਤੇ। ਤੋ ਟੋਟਲ ਇੱਕ ਵਿਦਿਆਰਥੀ ਅੱਠ ਜਿਹੜੇ ਪੇਪਰ ਇਹ ਪੜ੍ਹੇਗਾ, ਕੁਛ ਉਹਦੇ 'ਚ ਮੇਜਰ ਹੋਣਗੇ, ਕੁਛ ਉਹਦੇ 'ਚ ਮਾਈਨਰ ਹੋਣਗੇ। ਤਾਂ ਇਹ ਕੋਰਸ ਜਿਹੜਾ 4 ਸਾਲ ਵਾਸਤੇ ਚੱਲੇਗਾ। ਸੋ ਇਹਦੇ ਵਿੱਚ ਜਿਹੜੀ NEP ਦੀ ਇੱਕ ਹੋਰ ਪਾਲਿਸੀ ਹੈ ਕਿ ਮਲਟੀਪਲ ਐਂਟਰੀ ਅਤੇ ਮਲਟੀਪਲ ਐਗਜ਼ਿਟ ਸਿਸਟਮ ਜਿਹੜਾ ਹੈ ਉਹ ਵਿਦਿਆਰਥੀਆਂ ਵਾਸਤੇ ਅਵੇਲੇਬਲ ਹੋਏਗਾ। ਇਹ ਹੈ ਕਿ ਜਿਹੜਾ ਵਿਦਿਆਰਥੀ ਫਸਟ ਈਅਰ ਦੇ ਵਿੱਚ ਦਾਖਲਾ ਲੈਂਦਾ ਹੈ, ਜੇ ਉਹ ਫਸਟ ਈਅਰ ਕੰਪਲੀਟ ਕਰਕੇ ਕੋਰਸ ਛੱਡਣਾ ਚਾਹੁੰਦਾ ਹੈ ਜਾਂ ਕੋਈ ਉਹਨੂੰ ਹੋਰ ਕੋਈ ਘਰੇਲੂ ਕਾਰਨਾਂ ਕਰਕੇ ਜਾਂ ਕੋਈ ਜੋਬ ਕਰਕੇ ਉਹਨੂੰ ਕੋਰਸ ਛੱਡਣਾ ਪੈ ਰਿਹਾ, ਤਾਂ ਉਹ ਇੱਕ ਸਾਲ ਬਾਅਦ ਆਪਣਾ ਸਰਟੀਫਿਕੇਟ ਕੋਰਸ, ਉਹਨੂੰ ਸਰਟੀਫਿਕੇਟ ਜਿਹੜਾ ਹੈ ਉਹ ਮਿਲ ਜਾਏਗਾ। ਜੇ ਵਿਦਿਆਰਥੀ 2 ਸਾਲ ਦਾ ਕੋਰਸ ਪੂਰਾ ਕਰਕੇ ਨਿਕਲਣਾ ਚਾਹੁੰਦਾ ਹੈ ਤਾਂ ਉਹਨੂੰ ਉਸ ਦਾ ਡਿਪਲੋਮਾ ਮਿਲ ਜਾਏਗਾ। ਜੇ ਵਿਦਿਆਰਥੀ 3 ਸਾਲ ਕੰਪਲੀਟ ਕਰਕੇ ਨਿਕਲਣਾ ਚਾਹੁੰਦਾ ਹੈ ਤਾਂ ਉਹਨੂੰ ਡਿਗਰੀ ਮਿਲ ਜਾਏਗੀ। ਜੇ ਉਸ ਤੋਂ ਬਾਅਦ 4 ਸਾਲ ਦਾ ਕੋਰਸ ਪੂਰਾ ਕਰਕੇ ਉਹ ਐਗਜ਼ਿਟ ਹੋਏਗਾ ਕੰਪਲੀਟ ਕਰਕੇ, ਤਾਂ ਉਹਨੂੰ ਜਿਹੜਾ ਹੈ ਆਨਰਸ ਦੀ ਜਿਹੜੀ ਉਹ ਡਿਗਰੀ, ਕੰਪਲੀਟ ਆਨਰਸ ਦੀ ਡਿਗਰੀ ਉਸ ਸਬਜੈਕਟ ਦੇ ਵਿੱਚ ਦਿੱਤੀ ਜਾਏਗੀ। ਇਹਦੇ ਵਿੱਚ ਕੁਛ ਮਲਟੀ ਡਿਸਪਲਨਰੀ ਕੋਰਸਿਸ ਨੇ, ਕੁਛ ਸਿੰਗਲ ਮੇਜਰ ਵਾਲੇ ਕੋਰਸਿਸ ਨੇ। ਤੋਂ ਇਸ ਕੋਰਸ ਦੀਆਂ ਜਿਹੜੀਆਂ ਇਹ ਵਿਸ਼ੇਸ਼ਤਾਵਾਂ ਹਨ, ਇਹ 4 ਸਾਲ ਵਾਸਤੇ ਲਗਾਤਾਰ ਚੱਲਣਗੇ ਔਰ ਇਸ ਸਾਲ ਤੋਂ ਜਿਹੜਾ ਹੈ ਸਰਕਾਰ ਨੇ ਔਰ ਪੰਜਾਬ ਯੂਨੀਵਰਸਿਟੀਆਂ ਨੇ ਜਿਹੜੀਆਂ ਇਹ ਕੋਰਸ ਚਲਾਏ ਹਨ। ਹੁਣ ਜਿਹੜੇ ਪੁਰਾਣੇ ਕੋਰਸ ਜਿਹੜਾ ਚੱਲ ਰਿਹਾ ਹੈ, ਉਹ ਐਜ਼ it is ਦੇ ਵਿੱਚ ਚੱਲੇਗਾ। ਜਦੋਂ ਉਹ ਕਲਾਸਾਂ ਜਿਵੇਂ ਫਸਟ ਈਅਰ ਸੈਕਿੰਡ ਈਅਰ ਚਲਾ ਗਿਆ, ਸੈਕਿੰਡ ਈਅਰ ਵਾਲਾ ਥਰਡ ਈਅਰ 'ਚ, ਉਹ ਪੁਰਾਣੇ ਸਿਸਟਮ ਨਾਲ ਹੀ ਚੱਲੇਗਾ। ਜਿਹੜੇ ਬੱਚੇ ਇਸ ਸਾਲ ਦਾਖਲਾ ਲੈਣਗੇ, ਉਹਨਾਂ ਵਾਸਤੇ 4 ਸਾਲ ਦੇ ਜਿਹੜੇ ਹੈ ਇਹ ਕੋਰਸ ਹਨ ਅਤੇ ਮਲਟੀਪਲ ਐਂਟਰੀ ਵੀ ਹੈ। ਵਿਦਿਆਰਥੀ ਸਪੋਜ਼ ਕਰੋ ਫਸਟ ਈਅਰ ਤੋਂ ਬਾਅਦ ਕਿਸੇ ਕਾਰਨ ਨਹੀਂ ਆ ਸਕਿਆ ਜਾਂ 2 ਸਾਲ ਬਾਅਦ ਉਹਨੂੰ ਨੌਕਰੀ ਛੱਡਣੀ ਪੈ ਗਈ ਜਾਂ ਜੋਬ ਛੱਡਣੀ ਪੈ ਗਈ ਜਾਂ ਵਟਐਵਰ ਕੁਛ ਵੀ ਹੈ, ਉਹ ਆਪਣੀ ਦੁਬਾਰਾ ਕੰਟੀਨਿਊ ਕਰ ਸਕਦਾ ਹੈ। ਇਹਦੇ ਵਿੱਚ ਇੱਕ ਐਕੈਡੈਮਿਕ ਬੈਂਕ ਆਫ ਕ੍ਰੈਡਿਟਸ ਵਿਦਿਆਰਥੀਆਂ ਦਾ ਅਕਾਊਂਟ ਖੁੱਲ੍ਹੇਗਾ, ਉਹਦੇ ਵਿੱਚ ਵਿਦਿਆਰਥੀਆਂ ਦੇ ਕ੍ਰੈਡਿਟ ਜਿਹੜੇ ਜਮ੍ਹਾਂ ਹੋਈ ਜਾਣਗੇ। ਸੋ ਇੱਕ ਪਰਟੀਕੂਲਰ ਕਲਾਸ ਨੂੰ ਜਾਂ ਸਰਟੀਫਿਕੇਟ ਹਾਸਲ ਕਰਨ ਵਾਸਤੇ ਉਹਨੂੰ ਕ੍ਰੈਡਿਟਸ ਦੀ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਆ, ਉਹ ਪੂਰੀ ਕਰਨੀ ਪਏਗੀ, ਉਹਨੂੰ ਕ੍ਰੈਡਿਟਸ ਅਰਨ ਕਰਨੇ ਪੈਣਗੇ। ਜਦੋਂ ਉਹ ਪੂਰੇ ਕ੍ਰੈਡਿਟ ਅਰਨ ਕਰ ਲਏਗਾ, ਉਹਨੂੰ ਉਹਦੇ ਅਕੋਰਡਿੰਗਲੀ ਸਰਟੀਫਿਕੇਟ ਮਿਲ ਸਕਦਾ ਹੈ, ਡਿਪਲੋਮਾ ਮਿਲ ਸਕਦਾ ਹੈ, ਡਿਗਰੀ ਮਿਲ ਸਕਦੀ ਹੈ ਅਤੇ ਆਨਰਸ ਦੀ ਡਿਗਰੀ ਮਿਲ ਸਕਦੀ ਹੈ। ਇਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਇਸ ਸਾਲ ਦੇ ਉੱਤੋਂ 24-25 ਦੇ ਸੈਸ਼ਨ ਤੋਂ ਚੱਲੇਗੀ। ਜੇ ਅਸੀਂ ਸਰਕਾਰੀ ਮਹਿੰਦਰਾ ਕਾਲਜ ਦੀ ਗੱਲ ਕਰੀਏ ਤਾਂ ਸਾਡੇ ਕਾਲਜ ਦੇ ਵਿੱਚ ਵੀ ਇਹ ਸਾਰੇ ਕੋਰਸਿਸ ਅਸੀਂ ਜਿਹੜੀ ਨਵੀਂ ਤਰੀਕੇ ਦੇ ਨਾਲ ਜਿਹੜੇ ਚੱਲਣੇ ਨੇ, ਉਹਨਾਂ ਦੇ ਵਿੱਚ ਸਾਡੀਆਂ ਐਡਮਿਸ਼ਨਸ ਚੱਲ ਰਹੀਆਂ ਹਨ। ਸਰਕਾਰੀ ਪੋਰਟਲ ਦੇ ਉੱਤੇ ਵਿਦਿਆਰਥੀਆਂ ਨੇ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹਨਾਂ ਦੀ ਮੈਰਿਟ ਲਿਸਟ ਡਿਸਪਲੇ ਹੋ ਚੁੱਕੀ ਹੈ। 10 ਤਰੀਕ ਤੋਂ ਅਸੀਂ ਫਿਜ਼ੀਕਲ ਵੈਰੀਫਿਕੇਸ਼ਨ ਸਾਰੇ ਕਾਲਜਿਸ ਨੇ ਕਰਨੀ ਹੈ। ਉਦੋਂ ਬੱਚਿਆਂ ਨੂੰ ਫਿਰ ਉਹਨਾਂ ਦੇ ਓਰੀਜਨਲ ਸਰਟੀਫਿਕੇਟ ਵਗੈਰਾ ਦੇਖ ਕੇ ਔਰ ਵਿਦਿਆਰਥੀਆਂ ਨੂੰ ਅਸੀਂ ਐਡਮਿਸ਼ਨ, ਉਹਨਾਂ ਨੂੰ ਫੀਸ ਭਰਵਾਵਾਂਗੇ। ਤਾਂ ਹੋਪਫੁਲੀ ਅਸੀਂ 5-7 ਦਿਨ ਦੇ ਵਿੱਚ ਹੀ ਇਹ ਸਾਰੀ ਪ੍ਰੋਸੈਸ ਕੰਪਲੀਟ ਕਰ ਲਵਾਂਗੇ ਅਤੇ ਸਾਡੀਆਂ ਕਲਾਸਾਂ ਜਿਹੜੀਆਂ 20 ਜੁਲਾਈ ਤੋਂ ਤਕਰੀਬਨ ਜਿਹੜੀਆਂ ਸਾਡੀਆਂ ਇਹ ਕਲਾਸਿਸ ਨੂੰ ਇਨ ਕੈਂਪਸ ਮੁਹੱਈਆ ਕਰਵਾਉਂਦੇ ਹਨ। ਸਾਡੇ ਕੋਲ ਜਿਹੜੀ ਬਹੁਤ ਹੀ ਵਧੀਆ ਲਾਇਬ੍ਰੇਰੀ ਹੈ, ਏਅਰ ਕੰਡੀਸ਼ਨ ਸਾਡੇ ਰੀਡਿੰਗ ਰੂਮ ਹਨ, ਲੜਕੀਆਂ ਵਾਸਤੇ ਅਲੱਗ ਵਾਸ਼ਰੂਮਸ, ਉਹਨਾਂ ਦੇ ਕਾਮਨ ਰੂਮ ਵਿਦਿਆਰਥੀਆਂ ਉਹਨਾਂ ਵਾਸਤੇ ਅਸੀਂ ਏਅਰ ਕੰਡੀਸ਼ਨ ਬਣਾਇਆ ਹੋਇਆ ਹੈ। ਸਾਡੇ ਕੋਲ ਗਰਾਊਂਡਸ ਬੜੇ ਅੱਛੇ ਹਨ, ਸਾਡੇ ਟੀਚਰ ਜਿਹੜਾ ਸਟਾਫ ਪੂਰਾ ਹੈ। ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਸਟਾਫ ਜਿਹੜਾ ਮਿਹਨਤੀ ਹੈ। ਪੀਣ ਵਾਲੇ ਪਾਣੀ ਦੀ ਸਾਡੇ ਕੋਲ ਅਰਾਊਂਡ 20 ਵਾਟਰ ਕੂਲਰ ਲੱਗੇ ਹੋਏ ਹਨ। ਸਾਫ਼ ਸੁਥਰਾ ਪਾਣੀ ਅਸੀਂ ਵਿਦਿਆਰਥੀਆਂ ਨੂੰ ਮੁਹੱਈਆ ਕਰਾਉਂਦੇ ਹਾਂ। ਡਿਸਿਪਲਨ ਹੈ, 24x7 ਸਾਡੇ ਕੋਲ ਸਿਕਿਉਰਿਟੀ ਸਟਾਫ ਹੈ ਔਰ ਲੜਕੀਆਂ ਵਾਸਤੇ ਅਲੱਗ ਪਾਰਕਿੰਗ ਹੈ, ਬੋਆਇਜ਼ ਵਾਸਤੇ ਅਲੱਗ ਪਾਰਕਿੰਗ ਹੈ। ਔਰ ਅਸੀਂ ਹਮੇਸ਼ਾ ਹੀ ਵਿਦਿਆਰਥੀਆਂ ਦੀ ਜਿਹੜੀ ਹੈ ਉਹ ਭਲਾਈ ਵਾਸਤੇ ਮੈਂ ਅਤੇ ਮੇਰਾ ਸਾਰਾ ਜਿਹੜਾ ਆਫਿਸ ਸਟਾਫ ਹੈ ਜਾਂ ਦੂਸਰਾ ਸਟਾਫ ਹੈ, ਉਹ ਸਾਰਾ ਹੀ ਹਮੇਸ਼ਾ ਵਿਦਿਆਰਥੀਆਂ ਦੀ ਭਲਾਈ ਵਾਸਤੇ ਅਸੀਂ ਕੰਮ ਕਰਦੇ ਰਹਿੰਦੇ ਹਾਂ। ਔਰ ਮੈਂ ਸਾਰੇ ਵਿਦਿਆਰਥੀਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਵਿਦਿਆਰਥੀ ਇਸ ਕਾਲਜ ਦੇ ਵਿੱਚ ਦਾਖਲਾ ਲੈਣ ਅਤੇ ਆਪਣੀ ਜਿਹੜੀ ਹਾਇਰ ਐਜੂਕੇਸ਼ਨ ਨੂੰ ਉਹ ਕੰਪਲੀਟ ਕਰਨ।
ਪੰਜਾਬ ਸਰਕਾਰ ਤੋਂ ਕੋਈ ਵਿਸ਼ੇਸ਼ ਮੰਗ ਕਰਦੇ ਹੋ ਕਾਲਜ ਵਾਸਤੇ?
ਪੰਜਾਬ ਸਰਕਾਰ ਤੋਂ ਇੱਕ ਵਿਸ਼ੇਸ਼ ਮੰਗ ਅਸੀਂ ਇਹੀ ਕਰਦੇ ਹਾਂ ਕਿ ਕਿਉਂਕਿ ਬਹੁਤ ਸਾਰੇ ਟੀਚਰ ਸਾਡੇ ਜਿਹੜੇ ਨੇ ਉਹ ਪੁਰਾਣੀਆਂ ਜਿਹੜੀਆਂ ਰਿਕਰੂਟਮੈਂਟ ਹੋਈਆਂ ਸੀਗੀਆਂ, ਉਹ ਕਾਫੀ ਸਮਾਂ ਪਹਿਲਾਂ ਹੋਈਆਂ ਸੀਗੀਆਂ, ਕੁਛ ਕੋਰਟ ਦੇ ਕੇਸਿਸ ਸੀਗੇ ਅਤੇ ਉਹ ਟੀਚਰ ਸਾਡੇ ਰਿਟਾਇਰ ਹੋ ਰਹੇ ਹਨ ਅਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਜਿਹੜੀ ਹੋਰ ਭਰਤੀ, ਜਿਵੇਂ PPSC ਦੇ ਵਿੱਚ 612 ਪੋਸਟਾਂ ਗੌਰਮੈਂਟ ਨੇ ਭੇਜੀਆਂ ਹਨ ਅਤੇ ਅਸੀਂ ਇਹੀ ਹੋਪ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਜਿਹੜੀਆਂ ਭਰੀਆਂ ਜਾਣ ਔਰ ਇੱਕ ਰੈਗੂਲਰ ਤੌਰ ਦੇ ਉੱਤੇ ਜਿਹੜੇ ਟੀਚਰ ਸਾਡੇ ਕਾਲਜ ਦੇ ਵਿੱਚ ਆ ਸਕਣ, ਤਾਂ ਕਿ ਵਿਦਿਆਰਥੀ ਵਧੀਆ ਮਾਹੌਲ ਦੇ ਵਿੱਚ, ਹੋਰ ਵੀ ਵਧੀਆ ਮਾਹੌਲ ਦੇ ਵਿੱਚ ਪੜ੍ਹ ਸਕਣ।
ਇਹਦਾ ਸਪੋਰਟਸ ਦੀ ਗੱਲ ਕੀਤੀ ਹੈ, ਕੀ ਲੱਗਦਾ ਸਪੋਰਟਸ ਲਈ ਜੇ ਆਪਾਂ ਗੱਲ ਕਰੀਏ ਉਪਲਬਧੀਆਂ ਦੀ, ਆਪਣੇ ਕਿੰਨੇ ਕੁ ਪਰਸਨਸ ਹੈਗੇ ਨੇ ਇਸ ਸਾਲ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਪਲੇ ਕਰ ਚੁੱਕੇ?
ਜਿਵੇਂ ਅਸੀਂ ਆਪਣੇ ਕਾਲਜ ਦੀ ਗੱਲ ਕਰਦੇ ਹਾਂ ਕਿ ਪਿਛਲੇ ਸਾਲ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਤਿੰਨ ਜਿਹੜੇ ਇੰਟਰ ਕਾਲਜ ਕੰਪੀਟੀਸ਼ਨ ਕਰਾਏ ਸੀਗੇ, ਜਿਹਦੇ ਵਿੱਚ ਇੱਕ ਬਾਸਕਟਬਾਲ ਸੀਗਾ, ਦੂਸਰਾ ਸਾਡੇ ਕੋਲ ਯੋਗਾ ਸੀਗਾ, ਤੀਸਰਾ ਸਾਡੇ ਕੋਲ ਜਿਹੜੀ ਓਪਨ ਸਰਕਲ ਸਟਾਈਲ ਕਬੱਡੀ ਸੀਗੀ। ਔਰ ਸਾਡੇ ਜਿਹੜੇ ਤਕਰੀਬਨ 100 ਤੋਂ ਵੱਧ ਵਿਦਿਆਰਥੀ ਨੇ, ਜਿਹੜੀਆਂ ਯੂਨੀਵਰਸਿਟੀ ਦੀਆਂ, ਇੰਟਰ ਯੂਨੀਵਰਸਿਟੀ ਦੀਆਂ ਟੀਮਾਂ ਨੇ, ਉਹਦੇ ਵਿੱਚ ਭਾਗ ਲੈਂਦੇ ਹਨ। ਔਰ ਸਾਡੇ ਕੋਲ ਜਿਹੜੀ ਟੀਮ ਹੈ ਯੋਗਾ ਦੀ, ਉਹ ਸਾਡੇ ਕੋਲ ਯੂਨੀਵਰਸਿਟੀ ਦੀ ਜਿਹੜੀ ਚੈਂਪੀਅਨਸ਼ਿਪ ਹੈ ਇੰਟਰ ਕਾਲਜ ਦੀ ਵੀ ਅਤੇ ਇੰਟਰ ਯੂਨੀਵਰਸਿਟੀ ਦੇ ਵਿੱਚ ਵੀ ਸਾਡੇ ਬੱਚੇ ਵਿਦਿਆਰਥੀ ਬਹੁਤ ਸਾਰੀਆਂ ਸਪੋਰਟਸ ਦੇ ਵਿੱਚ ਮੱਲਾਂ ਮਾਰਦੇ ਹਨ। ਔਰ ਸਾਡੀ ਕੋਸ਼ਿਸ਼ ਵੀ ਇਹੀ ਰਹਿੰਦੀ ਹੈ ਕਿ ਵਿਦਿਆਰਥੀਆਂ ਨੂੰ ਵਧੀਆ ਤੋਂ ਵਧੀਆ ਸਪੋਰਟਸ ਦੀਆਂ ਜਿਹੜੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ, ਤਾਂ ਜੋ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਪਾਰਟੀਸਪੇਸ਼ਨ ਸਾਡੇ ਕਾਲਜ ਦੀ ਜਿਹੜੀ ਹਮੇਸ਼ਾ ਜਾਰੀ ਰਹੇ।
ਕਲਚਰਲ ਐਕਟੀਵਿਟੀਜ਼ ਦੇ ਜੇ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਸੀਂ ਰਨਰ ਅਪ ਰਹੇ ਹਾਂ। ਕਲਚਰਲ ਹਰ ਇੱਕ ਜਿਹੜੀ ਕਲਚਰਲ ਈਵੈਂਟ ਹੈ, ਉਹਦੇ ਵਿੱਚ ਅਸੀਂ ਯੂਥ ਫੈਸਟੀਵਲ ਦੇ ਵਿੱਚ ਭਾਗ ਲੈਂਦੇ ਹਾਂ। ਅਸੀਂ ਜ਼ੋਨਲ ਜਿਹੜਾ ਫੈਸਟੀਵਲ ਹੁੰਦਾ, ਉਹਦੇ ਵਿੱਚ ਵੀ ਸਾਡੀਆਂ ਬਹੁਤ ਸਾਰੀਆਂ ਟੀਮਾਂ ਭਾਗ ਲੈਂਦੀਆਂ ਹਨ, ਜਿਵੇਂ ਕਿ ਅਸੀਂ ਭੰਗੜੇ ਦੀ ਗੱਲ ਕਰਦੇ ਹਾਂ, ਗਿੱਧੇ ਦੀ ਗੱਲ ਕਰਦੇ ਹਾਂ, ਸੰਮੀ ਦੀ ਗੱਲ ਹੈ, ਉਸ ਤੋਂ ਬਾਅਦ ਜਿਹੜੇ ਹੋਰ ਛੋਟੇ ਛੋਟੇ ਈਵੈਂਟ ਨੇ, ਸਾਰੀਆਂ ਹੀ ਈਵੈਂਟਸ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਹੈ ਉਹ ਭਾਗ ਲੈਂਦੀਆਂ ਹਨ ਅਤੇ ਬੱਚੇ ਜਿਹੜੇ ਐਕਸੈਲ ਕਰਦੇ ਹਨ। ਔਰ ਸਪੋਰਟਸ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹੈ, ਸਾਡੇ ਕੋਲ ਨੈਸ਼ਨਲ ਲੈਵਲ 'ਤੇ ਜਿਹੜੇ ਵਿਦਿਆਰਥੀ ਖੇਲੇ ਹੋਏ ਹਨ, ਉਹ ਸਾਡੇ ਕਾਲਜ ਦੇ ਵਿੱਚ ਦਾਖਲਾ ਲੈਂਦੇ ਹਾਂ। ਉਹਨਾਂ ਨੂੰ ਅਸੀਂ ਕੁਛ ਫਰੀਸ਼ਿਪ ਵੀ ਪ੍ਰੋਵਾਈਡ ਕਰਦੇ ਹਾਂ ਕਿ ਜਸਟ ਉਹ ਆਪਣੀ ਗੇਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਣ। ਸਾਡੇ ਕੋਲ ਕੋਚਿਸ ਵਗੈਰਾ ਸ਼ਾਮ ਨੂੰ ਆਉਂਦੇ ਨੇ, ਜਿਹੜੇ ਫਰੀ ਕੋਚਿੰਗ ਵਿਦਿਆਰਥੀਆਂ ਨੂੰ ਦਿੰਦੇ ਨੇ ਅਤੇ ਉਹ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਸਪੋਰਟਸ ਦੇ ਵਿੱਚ ਬੜੀ ਅੱਛੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਇੰਟਰ ਯੂਨੀਵਰਸਿਟੀ ਦੇ ਵਿੱਚ ਵੀ ਮਤਲਬ ਆਪਣੀਆਂ ਪੁਜੀਸ਼ਨਸ ਹਾਸਲ ਕਰਦੇ ਹਨ।